ਇਹ ਹਾਦਸਾ ਜੀ ਲੰਗਰ ਵਾਲਾ ਜਾਮਨੀ ਸਾਹਿਬ ਉੱਥੇ ਸੇਵਾ ਕਰਦੇ ਸੀ। ਉੱਥੇ ਜੀ ਹੁਣ ਪਤਾ ਨਹੀਂ ਸਿਲੰਡਰ ਫਟਿਆ ਕਿ ਕਿੱਦਾਂ ਅੱਗ ਲੱਗੀ ਆ, ਹਜੇ ਫਿਲਹਾਲ ਪਤਾ ਲੱਗੂਗਾ ਜੀ। ਮੈਂ ਤਾਂ ਜੀ ਬਾਹਰੋਂ ਦਫ਼ਤਰ ਦੇ ਵਿੱਚੋਂ ਮੁੰਡਿਆਂ ਨੂੰ ਬਹਾ ਕੇ ਲੈ ਆਇਆ।
ਸਕੂਲ ਦੇ ਬੱਚੇ ਨੇ?
ਹਾਂਜੀ, ਸਕੂਲ ਦੇ ਬੱਚੇ ਸੀਗੇ, ਉੱਥੇ ਸੇਵਾ ਕਰਨ ਆਏ ਸੀ ਗੁਰਦੁਆਰਾ ਸਾਹਿਬ।
ਸਕੂਲ ਇਸ ਦੀ ਮੈਂ ਪਤਾ ਨਹੀਂ ਕਿਹੜੇ ਸਕੂਲ ਦੇ।
ਨਹੀਂ, ਸਕੂਲ, ਹਾਂਜੀ ਹਾਂਜੀ, ਸਕੂਲ ਤੋਂ ਬਾਅਦ ਹਾਂਜੀ ਸੇਵਾ ਕਰਨ ਆਏ ਸੀਗੇ।
ਸਕੂਲ ਦੇ ਬੱਚੇ। ਸਿਲੰਡਰ ਫਟਿਆ?
ਪਤਾ ਨਹੀਂ ਜੀ, ਹਜੇ ਇਸ ਚੀਜ਼ ਦਾ ਨਹੀਂ ਪਤਾ ਸਿਲੰਡਰ ਫਟਿਆ ਕਿ ਲੰਗਰ ਹਾਲ 'ਚ ਕਿਸ ਤਰੀਕੇ ਨਾਲ ਅੱਗ ਲੱਗੀ ਹੈ।
ਕਿੰਨੇ ਜਣੇ ਜ਼ਖਮੀ?
ਇਹ ਪੰਜ ਜਣੇ ਜ਼ਖਮੀ ਆ ਜੀ। ਹਾਂਜੀ।
ਇਹ ਜੀ ਆਪਣਾ ਪਿਆਣੇ ਵਾਲੇ ਬਸਤੀ ਦੇ ਨੇ। ਇਹ ਗੋਬਿੰਦਪੁਰ ਸਾਹਿਬ ਗੁਰਦੁਆਰੇ ਸੇਵਾ ਕਰਨ ਗਏ ਸੀ ਤੇ ਉਹ ਕਹਿੰਦੇ ਅੰਦਰ ਸੇਵਾ ਕਰਨੀ। ਜਦੋਂ ਅੰਦਰ ਇਹ ਪਹੁੰਚੇ ਤੇ ਬਾਬੇ ਨੂੰ ਪੁੱਛਿਆ ਉੱਥੋਂ ਕਿਤੋਂ ਕਿ ਸਿਲੰਡਰ ਤਾਂ ਨਹੀਂ ਅੰਦਰ ਚੱਲ ਰਿਹਾ? ਕਹਿੰਦੇ ਨਹੀਂ। ਇਹ ਅੰਦਰ ਪਹੁੰਚੇ, ਯਕਦਮ ਅੱਗ ਸਿਲੰਡਰ ਨੇ ਹਮਲਾ ਕੀਤਾ ਅੱਗ ਨੇ, ਉਹ ਫ੍ਰੀ ਹੋ ਗਿਆ ਤੇ ਇਸ ਕਾਰਨ ਇਹ ਪੰਜੇ ਸੀ, ਪੰਜੇ ਅੱਗ ਦੀ ਲਪੇਟ 'ਚ ਆ ਗਿਆ। ਹਾਂ, ਸੇਵਾ ਕਰ ਰਿਹਾ ਸੀ।
ਸਕੂਲ ਬੱਚੇ ਨੇ?
ਸਕੂਲ ਦੇ ਬੱਚੇ ਜੀ। ਸਕੂਲ ਗ੍ਰਾਮੀਣ ਸਕੂਲ ਦੇ ਬੱਚੇ, ਸਕ- ਸਰਕਾਰੀ ਪ੍ਰਾਈਮਰੀ ਸਕੂਲ ਹੈ, ਉੱਥੇ ਹੀ ਹੈ ਪਿਆਰਿਆਂ ਨੇ ਆਪਣੇ ਪੰਜ ਬੱਚੇ ਜੀ।
ਤੇ ਡਰੈਸਿੰਗ ਹੋ ਗਈ ਹੈ, ਪੰਜ ਕੇਸ ਆਏ ਆ ਜੀ ਤੇ ਉਹਦੇ ਚੋਂ ਤਿੰਨ ਪੇਸ਼ੈਂਟ ਸਟੇਬਲ ਆ, ਦੋ ਸਾਨੂੰ ਥੋੜੇ ਸੀਰੀਅਸ ਲੱਗ ਰਹੇ ਆ। ਸਰਜਨ ਆ ਰਹੇ, ਇੱਕ ਵਾਰੀ ਉਹ ਅਸੈਸ ਕਰਕੇ, ਕਿਉਂਕਿ ਸਰਜਨ ਨੇ ਦੇਖਣਾ ਹੁੰਦਾ ਹੈ, ਫਿਰ ਫਰਦਰ ਅਸੀਂ ਸੋਚਦੇ ਕਿ ਇੱਥੋਂ ਇੱਕ ਅੱਧਾ ਸ਼ਾਇਦ ਰੈਫਰ ਕਰਨਾ ਪਏਗਾ। ਇਹ ਅ, ਗੁਰਦੁਆਰਾ ਸਾਹਿਬ ਦੀ ਸੇਵਾ ਕਰ ਰਹੇ ਸੀ, ਉੱਥੇ ਸ਼ਾਇਦ ਸਿਲੰਡਰ ਫਟਿਆ ਜੋ ਸੁਣਿਆ ਵਾ।
ਇਹ ਹਾਦਸਾ ਜੀ ਲੰਗਰ ਵਾਲਾ ਜਾਮਨੀ ਸਾਹਿਬ ਉੱਥੇ ਸੇਵਾ ਕਰਦੇ ਸੀ। ਉੱਥੇ ਜੀ ਹੁਣ ਪਤਾ ਨਹੀਂ ਸਿਲੰਡਰ ਫਟਿਆ ਕਿ ਕਿੱਦਾਂ ਅੱਗ ਲੱਗੀ ਆ, ਹਜੇ ਫਿਲਹਾਲ ਪਤਾ ਲੱਗੂਗਾ ਜੀ। ਮੈਂ ਤਾਂ ਜੀ ਬਾਹਰੋਂ ਦਫ਼ਤਰ ਦੇ ਵਿੱਚੋਂ ਮੁੰਡਿਆਂ ਨੂੰ ਬਹਾ ਕੇ ਲੈ ਆਇਆ।
ਸਕੂਲ ਦੇ ਬੱਚੇ ਨੇ?
ਹਾਂਜੀ, ਸਕੂਲ ਦੇ ਬੱਚੇ ਸੀਗੇ, ਉੱਥੇ ਸੇਵਾ ਕਰਨ ਆਏ ਸੀ ਗੁਰਦੁਆਰਾ ਸਾਹਿਬ।
ਸਕੂਲ ਇਸ ਦੀ ਮੈਂ ਪਤਾ ਨਹੀਂ ਕਿਹੜੇ ਸਕੂਲ ਦੇ।
ਨਹੀਂ, ਸਕੂਲ, ਹਾਂਜੀ ਹਾਂਜੀ, ਸਕੂਲ ਤੋਂ ਬਾਅਦ ਹਾਂਜੀ ਸੇਵਾ ਕਰਨ ਆਏ ਸੀਗੇ।
ਸਕੂਲ ਦੇ ਬੱਚੇ। ਸਿਲੰਡਰ ਫਟਿਆ?
ਪਤਾ ਨਹੀਂ ਜੀ, ਹਜੇ ਇਸ ਚੀਜ਼ ਦਾ ਨਹੀਂ ਪਤਾ ਸਿਲੰਡਰ ਫਟਿਆ ਕਿ ਲੰਗਰ ਹਾਲ 'ਚ ਕਿਸ ਤਰੀਕੇ ਨਾਲ ਅੱਗ ਲੱਗੀ ਹੈ।
ਕਿੰਨੇ ਜਣੇ ਜ਼ਖਮੀ?
ਇਹ ਪੰਜ ਜਣੇ ਜ਼ਖਮੀ ਆ ਜੀ। ਹਾਂਜੀ।
ਇਹ ਜੀ ਆਪਣਾ ਪਿਆਣੇ ਵਾਲੇ ਬਸਤੀ ਦੇ ਨੇ। ਇਹ ਗੋਬਿੰਦਪੁਰ ਸਾਹਿਬ ਗੁਰਦੁਆਰੇ ਸੇਵਾ ਕਰਨ ਗਏ ਸੀ ਤੇ ਉਹ ਕਹਿੰਦੇ ਅੰਦਰ ਸੇਵਾ ਕਰਨੀ। ਜਦੋਂ ਅੰਦਰ ਇਹ ਪਹੁੰਚੇ ਤੇ ਬਾਬੇ ਨੂੰ ਪੁੱਛਿਆ ਉੱਥੋਂ ਕਿਤੋਂ ਕਿ ਸਿਲੰਡਰ ਤਾਂ ਨਹੀਂ ਅੰਦਰ ਚੱਲ ਰਿਹਾ? ਕਹਿੰਦੇ ਨਹੀਂ। ਇਹ ਅੰਦਰ ਪਹੁੰਚੇ, ਯਕਦਮ ਅੱਗ ਸਿਲੰਡਰ ਨੇ ਹਮਲਾ ਕੀਤਾ ਅੱਗ ਨੇ, ਉਹ ਫ੍ਰੀ ਹੋ ਗਿਆ ਤੇ ਇਸ ਕਾਰਨ ਇਹ ਪੰਜੇ ਸੀ, ਪੰਜੇ ਅੱਗ ਦੀ ਲਪੇਟ 'ਚ ਆ ਗਿਆ। ਹਾਂ, ਸੇਵਾ ਕਰ ਰਿਹਾ ਸੀ।
ਸਕੂਲ ਬੱਚੇ ਨੇ?
ਸਕੂਲ ਦੇ ਬੱਚੇ ਜੀ। ਸਕੂਲ ਗ੍ਰਾਮੀਣ ਸਕੂਲ ਦੇ ਬੱਚੇ, ਸਕ- ਸਰਕਾਰੀ ਪ੍ਰਾਈਮਰੀ ਸਕੂਲ ਹੈ, ਉੱਥੇ ਹੀ ਹੈ ਪਿਆਰਿਆਂ ਨੇ ਆਪਣੇ ਪੰਜ ਬੱਚੇ ਜੀ।
ਤੇ ਡਰੈਸਿੰਗ ਹੋ ਗਈ ਹੈ, ਪੰਜ ਕੇਸ ਆਏ ਆ ਜੀ ਤੇ ਉਹਦੇ ਚੋਂ ਤਿੰਨ ਪੇਸ਼ੈਂਟ ਸਟੇਬਲ ਆ, ਦੋ ਸਾਨੂੰ ਥੋੜੇ ਸੀਰੀਅਸ ਲੱਗ ਰਹੇ ਆ। ਸਰਜਨ ਆ ਰਹੇ, ਇੱਕ ਵਾਰੀ ਉਹ ਅਸੈਸ ਕਰਕੇ, ਕਿਉਂਕਿ ਸਰਜਨ ਨੇ ਦੇਖਣਾ ਹੁੰਦਾ ਹੈ, ਫਿਰ ਫਰਦਰ ਅਸੀਂ ਸੋਚਦੇ ਕਿ ਇੱਥੋਂ ਇੱਕ ਅੱਧਾ ਸ਼ਾਇਦ ਰੈਫਰ ਕਰਨਾ ਪਏਗਾ। ਇਹ ਅ, ਗੁਰਦੁਆਰਾ ਸਾਹਿਬ ਦੀ ਸੇਵਾ ਕਰ ਰਹੇ ਸੀ, ਉੱਥੇ ਸ਼ਾਇਦ ਸਿਲੰਡਰ ਫਟਿਆ ਜੋ ਸੁਣਿਆ ਵਾ।